ਭਾਈ ਵੀਰ ਸਿੰਘ ਜੀ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਾਰੇ ਬੜਾ ਸੋਹਣਾ ਵਰਣਨ ਕੀਤਾ ਵੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲੇ ਵੀ ਬਹੁਤ ਸਾਰੇ ਲੋਕ ਸਨ। ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਜੀਵਨ ਹੈ, ਬਹੁਤ ਸਾਰੇ ਸਾਲ ਉਹਨਾਂ ਦੀ ਜ਼ਿੰਦਗੀ ਦੇ ਦੇਸ਼ਾਂ ਵਿਦੇਸ਼ਾਂ 'ਚ ਨਿਕਲੇ। ਘਰੋਂ ਤੁਰ ਜਾਂਦੇ ਸੀ, ਕਈ ਕਈ ਸਾਲਾਂ ਬਾਅਦ ਸਤਿਗੁਰੂ ਜੀ ਵਾਪਸ ਆਉਂਦੇ ਸੀ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬੜੇ ਦੂਰ ਦੂਰ ਦੇ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਨੇ। ਜਿਵੇਂ ਕਿ ਸਾਡੇ ਦੇਸ਼ ਵਿੱਚ ਹੀ ਕਹਿ ਲਓ, ਤੁਸੀਂ ਕਿਸੇ ਵੀ ਸਟੇਟ ਵਿੱਚ ਤੁਰ ਜਾਓ, ਤੁਹਾਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅਸਥਾਨ ਮਿਲਣਗੇ। ਕਿੱਥੇ ਗੁਰਦੁਆਰਾ ਨਾਨਕ ਝੀਰਾ ਸਾਹਿਬ, ਕਿੱਥੇ ਅਸਾਮ ਵਿੱਚ ਗੁਰਦੁਆਰੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ, ਸ਼੍ਰੀਲੰਕਾ ਵਿੱਚ ਗਏ ਪਾਤਸ਼ਾਹ ਜੀ, ਪਾਕਿਸਤਾਨ ਵਿੱਚ ਕਿੰਨੇ ਹੀ ਸਾਰੇ ਗੁਰਦੁਆਰੇ ਨੇ, ਇਰਾਕ ਈਰਾਨ ਵਿੱਚ ਗਏ, ਹੋਰ ਵੀ ਕਿੰਨੇ ਦੇਸ਼ਾਂ ਦਾ ਸਫ਼ਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੀਤਾ। ਭਾਈ ਵੀਰ ਸਿੰਘ ਜੀ ਨੇ ਨਾ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ, ਬੜੇ ਪ੍ਰੇਮ ਵਾਲੀ ਉਹ ਘਟਨਾ ਹੈ, ਪ੍ਰੇਮ ਕਰਨ ਵਾਲਿਆਂ ਦਾ ਜ਼ਿਕਰ ਹੈ ਉਹਦੇ 'ਚ, ਜਿਹਦਾ ਭਾਈ ਵੀਰ ਸਿੰਘ ਜੀ ਜ਼ਿਕਰ ਕਰਦੇ ਹਨ। ਰਾਏ ਭੋਏ ਦੀ ਤਲਵੰਡੀ ਤੇ ਨਾ ਜਿਹੜਾ ਉਸ ਇਲਾਕੇ ਦਾ ਮਾਲਕ ਸੀ ਜਾਂ ਇੱਕ ਰਾਜਾ ਕਹਿ ਲਓ, ਉਹਦਾ ਨਾਂ ਸੀ ਰਾਏ ਬੁਲਾਰ। ਹਜ਼ਾਰਾਂ ਏਕੜ ਜ਼ਮੀਨ ਉਹਨਾਂ ਕੋਲ, ਪਰ ਨਿਮਰਤਾ ਵੀ ਬੜੀ, ਕਿਸੇ ਚੀਜ਼ ਦਾ ਹੰਕਾਰ ਨਹੀਂ, ਕਿਸੇ ਚੀਜ਼ ਦਾ ਮਾਣ ਨਹੀਂ। ਤੇ ਗੁਰੂ ਨਾਨਕ ਦੇਵ ਸਾਹਿਬ ਨੂੰ ਆਪ ਜੀ ਬੜਾ ਪ੍ਰੇਮ ਕਰਦੇ ਸੀ ਰਾਏ ਬੁਲਾਰ ਜੀ। ਅੱਜ ਵੀ ਉਹਨਾਂ ਦੀ ਜਿਹੜੀ ਅੱਗੋਂ ਪੀੜ੍ਹੀ ਚੱਲਦੀ ਹੈ, ਕਈ ਪਿੰਡ ਜਿਹੜੇ ਨੇ ਉਹ ਨਨਕਾਣਾ ਸਾਹਿਬ ਦੇ ਆਲੇ ਦੁਆਲੇ ਵਸੇ ਹੋਏ ਨੇ। ਰਾਏ ਬੁਲਾਰ ਜੀ ਵਡੇਰੀ ਉਮਰ, ਇੱਕ ਦਿਨ ਉਹਨਾਂ ਨੇ ਨਾਲ ਆਪਣੇ ਨੌਕਰਾਂ ਨੂੰ ਲਿਆ, ਮੰਜਾ ਚਕਵਾਇਆ। ਜਿਹੜਾ ਰਾਹ ਰਾਏ ਭੋਏ ਦੀ ਤਲਵੰਡੀ ਵੱਲ ਆਉਂਦਾ ਨਾ, ਇਸ ਨਗਰ ਵੱਲ ਆਉਂਦਾ, ਇਸ ਪਿੰਡ ਵੱਲ ਆਉਂਦਾ, ਰਸਤੇ 'ਚ ਜਾ ਕੇ, ਜੰਗਲ 'ਚ ਜਾ ਕੇ ਉਸ ਮੁੱਖ ਰਾਹ ਦੇ ਉੱਤੇ ਮੰਜਾ ਡਾਹ ਕੇ ਬਹਿ ਗਏ। ਵਡੇਰੀ ਉਮਰ, ਨਾਲ ਸਾਰੇ ਨੌਕਰ, ਨੌਕਰ ਚਾਕਰ ਵੀ ਹੈਰਾਨ ਹੋਏ ਸਾਰੇ ਬਈ ਅੱਜ ਰਾਏ ਜੀ ਨੂੰ ਕੀ ਹੋਇਆ, ਵਡੇਰੀ ਉਮਰ, ਮੰਜਾ ਚਕਵਾਇਆ ਤੇ ਰਸਤੇ 'ਚ ਆ ਕੇ ਬਹਿ ਗਏ, ਕੀ ਬਣਿਆ, ਕਿਹਦੀ ਉਡੀਕ ਕਰ ਰਹੇ ਨੇ, ਕਿਹਦੀ ਵੇਟ ਕਰ ਰਹੇ ਨੇ। ਤੇ ਇੱਕ ਨੌਕਰ ਨੂੰ ਭੇਜਿਆ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਵੀ ਜਾਓ ਪਟਵਾਰੀ ਸਾਹਿਬ ਨੂੰ ਬੁਲਾ ਕੇ ਲਿਆਓ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਜੀ, ਕਿਉਂਕਿ ਉਹ ਪਟਵਾਰੀ ਦੀ ਨੌਕਰੀ ਕਰਦੇ ਸੀ, ਇਲਾਕੇ 'ਚ ਬੜਾ ਰੁਤਬਾ ਸੀ, ਬੜਾ ਸਨਮਾਨ ਸੀ ਮਹਿਤਾ ਕਲਿਆਣ ਦਾਸ ਜੀ ਦਾ। ਰਾਏ ਬੁਲਾਰ ਮੰਜੇ ਤੇ ਬੈਠੇ ਨੇ ਰੁੱਖ ਦੀ ਛਾਵੇਂ, ਕੋਲ ਸਾਰੇ ਨੌਕਰ ਖੜੇ ਨੇ, ਮੁੱਖ ਰਾਹ ਹੈ ਜਿਹੜਾ ਰਾਏ ਭੋਏ ਦੀ ਤਲਵੰਡੀ ਵੱਲ ਆਉਂਦਾ ਹੈ। ਤੇ ਮਹਿਤਾ ਕਲਿਆਣ ਦਾਸ ਵੀ ਪਹੁੰਚੇ ਨੇ।
ਉਹਨਾਂ ਨੇ ਆ ਕੇ ਬੇਨਤੀ ਕੀਤੀ, ਕਹਿੰਦੇ ਰਾਏ ਜੀ, ਪਹਿਲਾਂ ਤੇ ਅਸੀਂ ਤੁਹਾਡੇ ਘਰ ਵਿੱਚ ਮਹਿਲ ਵਿੱਚ ਰੋਜ਼ ਮਿਲਦੇ ਹੁੰਦੇ ਸੀ, ਗੱਲਬਾਤ ਹੁੰਦੀ ਸੀ, ਅੱਜ ਰਾਹ 'ਚ ਕਿਉਂ ਬੁਲਾ ਲਿਆ? ਅੱਜ ਇੱਥੇ ਕਾਹਤੋਂ ਮੰਜਾ ਡਾਹ ਕੇ ਬਹਿ ਗਏ? ਕਿਹਦੀ ਵੇਟ ਕਰ ਰਹੇ ਹੋ, ਕਿਹਦੀ ਉਡੀਕ ਕਰ ਰਹੇ ਹੋ? ਤੇ ਰਾਏ ਜੀ ਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ, ਮਹਿਤਾ ਕਲਿਆਣ ਦਾਸ ਜੀ, ਤੁਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਪਿਤਾ ਜੀ ਹੋ, ਮੈਂ ਇਸ ਕਰਕੇ ਮੰਜਾ ਡਾਹ ਕੇ ਬਹਿ ਗਿਆ, ਰਸਤੇ 'ਚ ਮੇਰੀ ਉਮਰ ਬੜੀ ਵਡੇਰੀ ਹੋ ਗਈ ਹੈ ਤੇ ਤੇਰੇ ਪੁੱਤਰ ਦੇ ਦਰਸ਼ਨ ਕੀਤਿਆਂ ਨੂੰ ਬੜੇ ਸਾਲ ਹੋ ਗਏ ਨੇ, ਇਸ ਕਰਕੇ ਮੈਂ ਤੁਹਾਨੂੰ ਇਸ ਲਈ ਬੁਲਾਇਆ ਹੈ ਕਿ ਮੈਨੂੰ ਇਹ ਦੱਸੋ ਵੀ ਤੁਹਾਡੇ ਪੁੱਤਰ ਨੇ ਕਿੱਦਣ ਘਰ ਵਾਪਸ ਆਉਣਾ, ਕਿਉਂਕਿ ਤੁਹਾਨੂੰ ਤੇ ਪਤਾ ਹੋਣਾ। ਤੇ ਮਹਿਤਾ ਕਲਿਆਣ ਦਾਸ ਜੀ ਦੇ ਨੇਤਰ ਛਲਕ ਆਏ, ਜਲ ਆ ਗਿਆ ਅੱਖਾਂ 'ਚ, ਹੰਝੂ ਡਿੱਗਣ ਲੱਗ ਪਏ, ਹੱਥ ਜੋੜ ਲਏ, ਕਹਿਣ ਲੱਗੇ, ਰਾਏ ਜੀ ਕੀ ਦੱਸਾਂ, ਇਕਲੌਤਾ ਲੜਕਾ ਸੀ, ਲੜਕੀ ਦੀ ਸ਼ਾਦੀ ਕਰਤੀ, ਕੱਲਾ ਲੜਕਾ ਸੀ, ਉਹਨੇ ਘਰ 'ਚ ਰਹਿਣਾ ਸੀ, ਖੇਤੀਬਾੜੀ ਕਰਨੀ ਸੀ ਜਾਂ ਹੋਰ ਕੰਮ ਧੰਦਾ ਕਰਨਾ ਸੀ, ਪਰ ਕੀ ਦੱਸੀਏ ਘਰੋਂ ਤੁਰ ਜਾਂਦਾ, ਕਈ ਕਈ ਸਾਲਾਂ ਬਾਅਦ ਮੁੜਦਾ। ਔਰ ਇਹ ਵੀ ਨਹੀਂ ਕਹਿ ਸਕਦੇ ਵੀ ਕੋਈ ਵਪਾਰ ਕਰਨ ਜਾਂਦਾ, ਕੋਈ ਕੰਮ ਧੰਦਾ ਕਰਨ ਜਾਂਦਾ, ਕੋਈ ਧਨ ਕਮਾਉਣ ਜਾਂਦਾ। ਕਈ ਸਾਲ ਹੋ ਗਏ ਨੇ ਗਏ ਹੋਏ ਨੂੰ, ਕੋਈ ਸੁਨੇਹਾ ਪੱਤਰ ਨਹੀਂ ਆਇਆ ਅੱਜ ਤੱਕ ਵੀ ਕਿਹੜੇ ਦੇਸ਼ ਵਿੱਚ ਗਏ ਨੇ, ਕਿੱਥੇ ਗਏ ਨੇ, ਕਦੋਂ ਵਾਪਸ ਆਉਣਾ। ਗੁਰੂ ਨਾਨਕ ਦੇਵ ਸਾਹਿਬ ਜਿਹੜੀ ਪਹਿਲੀ ਉਦਾਸੀ ਸੀ ਨਾ ਗੁਰੂ ਨਾਨਕ ਦੇਵ ਸਾਹਿਬ ਦੀ, ਜਦੋਂ ਆਪ ਜੀ ਸਾਧ ਸੰਗਤ ਜੀ ਸੁਲਤਾਨਪੁਰ ਦੀ ਧਰਤੀ ਤੋਂ ਤੁਰੇ ਸਨ, ਬੇਬੇ ਨਾਨਕੀ ਦੇ ਘਰ ਵਿੱਚ ਰਹਿੰਦੇ ਸੀ, ਮੋਦੀ ਖਾਨੇ ਦੀ ਕਾਰ ਕੀਤੀ, ਫਿਰ ਭਾਈ ਮਰਦਾਨਾ ਜੀ ਨੂੰ ਸਾਥੀ ਬਣਾਇਆ, ਰਬਾਬ ਲੈ ਕੇ ਜਦੋਂ ਤੁਰੇ, ਜਦੋਂ ਹਰਿਦੁਆਰ ਦੀ ਧਰਤੀ ਤੇ ਗੁਰੂ ਨਾਨਕ ਦੇਵ ਸਾਹਿਬ ਗਏ, ਨਾਨਕ ਮਤਾ ਸਾਹਿਬ ਗਏ, ਪਹਿਲੀ ਉਦਾਸੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, 12 ਸਾਲਾਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਜੀ ਵਾਪਸ ਘਰ ਆਏ ਸੀ। ਇਤਿਹਾਸ ਕਹਿੰਦਾ, ਵੱਡੇ ਵੱਡੇ ਇਤਿਹਾਸਕਾਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਹੁਣ ਉਹਨਾਂ ਟਾਈਮਾਂ 'ਚ ਤੇ ਕੋਈ ਸਾਧਨ ਵੀ ਨਹੀਂ ਸੀ, ਨਾ ਕੋਈ ਫੋਨ ਸਨ, ਨਾ ਇੰਟਰਨੈਟ ਸੀ ਵੀ ਰੋਜ਼ ਮਾਂ ਪਿਓ ਨਾਲ, ਪਿਤਾ ਜੀ ਨਾਲ ਗੱਲ ਹੁੰਦੀ ਹੋਵੇ, ਕਿਉਂਕਿ ਅੱਜ ਤੋਂ 500 ਸਾਲ ਪਹਿਲਾਂ ਕਿਹੜਾ ਕੋਈ ਇਸ ਤਰ੍ਹਾਂ ਦਾ ਸਾਧਨ ਹੁੰਦਾ ਸੀ। ਘਰੋਂ ਤੁਰ ਜਾਂਦੇ ਸੀ, ਕਈ ਕਈ ਸਾਲਾਂ ਬਾਅਦ ਆਉਂਦੇ ਸੀ ਤੇ ਮਾਤਾ ਪਿਤਾ ਨੂੰ ਕੋਈ ਖਬਰ ਹੀ ਨਹੀਂ ਸੀ ਹੁੰਦੀ ਵੀ ਕਿੱਧਰ ਗਏ, ਕਦੋਂ ਆਉਣਾ। ਤੇ ਰਾਏ ਜੀ ਕਹਿਣ ਲੱਗੇ ਵੀ ਬੜੇ ਸਾਲ ਹੋ ਗਏ ਨੇ, ਕੋਈ ਸੁਨੇਹਾ ਨਹੀਂ ਆਇਆ, ਕੋਈ ਪਤਾ ਨਹੀਂ ਕਿੱਧਰ ਗਏ ਨੇ ਤੇ ਕਦੋਂ ਆਉਣਗੇ।
ਰਾਏ ਬੁਲਾਰ ਜੀ ਮੰਜੇ ਤੇ ਬੈਠੇ ਨੇ, ਪਿਤਾ ਜੀ ਵੀ ਕੋਲ ਬਹਿ ਗਏ, ਮਹਿਤਾ ਕਲਿਆਣ ਦਾਸ ਜੀ। ਦੂਰ ਨਾ ਰਾਹ ਦੇ ਉੱਤੇ, ਕਿਉਂਕਿ ਉਹਨਾਂ ਟਾਈਮਾਂ 'ਚ ਕੱਚੇ ਰਾਹ ਹੁੰਦੇ ਸਨ, ਧੂੜ ਉੱਡਦੀ ਦਿਸਦੀ ਹੈ, ਇੰਜ ਲੱਗਦਾ ਵੀ ਕੋਈ ਗੱਡਾ, ਕੋਈ ਰੇੜੂ। ਰੇੜੂ ਦਾ ਮਤਲਬ ਜਿਹੜਾ ਭਾਈ ਵੀਰ ਸਿੰਘ ਨੇ ਸ਼ਬਦ ਵਰਤਿਆ ਵੀ ਉਹਨਾਂ ਸਮਿਆਂ 'ਚ ਰੇੜੇ ਹੁੰਦੇ ਸਨ ਵੀ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਣਾ, ਜਿਹੜੇ ਕੋਈ ਚੰਗੇ ਪਰਿਵਾਰ ਹੁੰਦੇ ਸਨ ਉਹ ਇਸ ਤਰ੍ਹਾਂ ਦਾ ਸਾਧਨ ਜਿਹੜਾ ਉਹ ਵਰਤਦੇ ਹੁੰਦੇ ਸੀ, ਜਿਨ੍ਹਾਂ ਦੇ ਅੱਗੇ ਘੋੜੇ ਆਦਿਕ ਜੋੜ ਲੈਣੇ ਤੇ ਜਿਹਨੂੰ ਅੱਜ ਵੀ ਅਸੀਂ ਰੇੜਾ ਰੇਹੜੀ ਕਹਿ ਦਿੰਦੇ ਹਾਂ, ਤੇ ਉਹਨਾਂ ਨੇ ਉਹਨਾਂ ਟਾਈਮਾਂ ਦਾ ਸ਼ਬਦ ਵਰਤਿਆ ਰੇੜੂ। ਦੂਰ ਇੱਕ ਰੇੜਾ ਜਾਂ ਰੇੜੂ ਕਹਿ ਲਓ, ਗੱਡਾ ਕਹਿ ਲਓ, ਉਹ ਦੂਰ ਆਉਂਦਾ ਦਿਸਦਾ, ਧੂੜ ਉੱਡਦੀ ਹੈ। ਉਹ ਰੇੜਾ ਨੇੜੇ ਪਹੁੰਚਿਆ ਜਿੱਥੇ ਰਾਏ ਬੁਲਾਰ ਜੀ ਮੰਜੇ ਤੇ ਬੈਠੇ ਨੇ ਰਾਹ 'ਚ, ਆਲੇ ਦੁਆਲੇ ਸਾਰੇ ਨੌਕਰ ਨੇ, ਗੁਰੂ ਨਾਨਕ ਦੇਵ ਸਾਹਿਬ ਦੇ ਪਿਤਾ ਵੀ ਕੋਲ ਬੈਠੇ ਹੋਏ ਨੇ। ਜਦੋਂ ਉਹ ਰੇੜੂ ਨੇੜੇ ਪਹੁੰਚਿਆ ਤੇ ਕੀ ਦੇਖਦੇ ਨੇ ਰਾਏ ਜੀ, ਉਸ ਰੇੜੂ ਦੇ ਉੱਤੇ ਬੇਬੇ ਨਾਨਕੀ ਜੀ ਨੇ, ਸੁਲਤਾਨਪੁਰ ਤੋਂ ਆਏ ਨੇ। ਸੁਲਤਾਨਪੁਰ ਤੁਸੀਂ ਦਰਸ਼ਨ ਕਰਦੇ ਹੋ, ਸੁਲਤਾਨਪੁਰ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੇ ਜੀਵਨ ਦੇ ਕੁਝ ਸਾਲ ਲੰਘਾਏ। ਤੇ ਬੇਬੇ ਨਾਨਕੀ ਜੀ ਦੀ ਜਿਹੜੀ ਸ਼ਾਦੀ ਹੈ ਨਾ, ਉਹ ਇੱਥੇ ਉਹਨਾਂ ਦੇ ਪਿਤਾ ਵੱਲੋਂ ਕੀਤੀ ਹੋਈ ਸੀ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੱਡੇ ਭੈਣ ਜੀ ਦੀ। ਤੇ ਆਪ ਜੀ ਦੇ ਜੀਜਾ ਜੀ ਸਨ ਗੁਰੂ ਨਾਨਕ ਦੇਵ ਸਾਹਿਬ ਦੇ ਭਾਈ ਜੈ ਰਾਮ ਜੀ। ਦੋਵੇਂ ਜਣੇ ਭਾਈ ਜੈ ਰਾਮ ਤੇ ਬੇਬੇ ਨਾਨਕੀ ਜੀ ਉਸ ਰੇੜੂ ਤੇ ਸਵਾਰ ਨੇ, ਨੇੜੇ ਪਹੁੰਚ ਗਏ। ਉਹ ਵੀ ਹੈਰਾਨ ਹੋਏ ਵੀ ਅੱਜ ਰਾਏ ਜੀ ਵੀ ਰਾਹ 'ਚ ਹੀ ਬੈਠੇ ਨੇ ਮੰਜਾ ਡਾਹ ਕੇ, ਸਾਰੇ ਨੌਕਰ ਚਾਕਰ ਕੋਲ ਖੜੇ ਨੇ, ਪਿਤਾ ਜੀ ਵੀ ਬੈਠੇ ਨੇ, ਕੀ ਬਣਿਆ, ਕਿਹਦੀ ਉਡੀਕ ਕਰ ਰਹੇ ਨੇ? ਬੇਬੇ ਨਾਨਕੀ ਜੀ ਉਸ ਰੇੜੇ ਤੋਂ ਥੱਲੇ ਉਤਰੇ, ਨੇੜੇ ਪਹੁੰਚੇ, ਪਿਤਾ ਜੀ ਦੇ ਚਰਨੀ ਹੱਥ ਲਾਇਆ, ਰਾਏ ਜੀ ਦੇ ਚਰਨੀ ਹੱਥ ਲਾਇਆ ਤੇ ਰਾਏ ਜੀ ਨੇ ਰੋਕਿਆ। ਕਹਿਣ ਲੱਗੇ, ਪੁੱਤਰੀ ਤੂੰ ਸਾਡੇ ਲਈ ਬੜੀ ਸਨਮਾਨਯੋਗ ਹੈ, ਕਿਉਂਕਿ ਤੂੰ ਮੇਰੇ ਮੁਰਸ਼ਦ ਦੀ ਵੱਡੀ ਭੈਣ ਹੈ, ਤੂੰ ਗੁਰੂ ਨਾਨਕ ਦੇਵ ਸਾਹਿਬ ਦੀ ਵੱਡੀ ਭੈਣ ਹੈ। ਤੇ ਬੇਬੇ ਨਾਨਕੀ ਜੀ ਨੇ ਪੁੱਛਿਆ, ਰਾਏ ਜੀ ਕੀ ਗੱਲ ਅੱਜ ਰਾਹ 'ਚ ਹੀ ਮੰਜਾ ਡਾਹ ਕੇ ਬਹਿ ਗਏ, ਕੀ ਬਣਿਆ, ਕਿਹਦੀ ਵੇਟ ਵਿੱਚ ਬੈਠੇ ਹੋ, ਕਿਹਦੀ ਉਡੀਕ ਕਰ ਰਹੇ ਹੋ? ਤੇ ਰਾਏ ਬੁਲਾਰ ਜੀ ਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ, ਪੁੱਤਰੀਏ ਉਮਰ ਬੜੀ ਵਡੇਰੀ ਹੋ ਗਈ ਹੈ ਤੇ ਨਾਲੇ ਮੈਂ ਤੈਨੂੰ ਇੱਕ ਗੱਲ ਪੁੱਛਣੀ ਚਾਹੁੰਨਾ। ਕਹਿੰਦੇ ਨੇ ਤੂੰ ਆਪਣੇ ਭਰਾ ਦੇ ਬੜਾ ਨੇੜੇ ਐ ਅੰਦਰੋਂ ਆਤਮਿਕ ਤੌਰ ਤੇ, ਤੇਰੇ ਭਰਾ ਨੇ ਨਾ ਤੇਰੇ ਨਾਲ ਬਚਨ ਕੀਤਾ ਸੀ ਜਦੋਂ ਉਹ ਉਦਾਸੀਆਂ ਤੇ ਤੁਰੇ ਸੀ ਨਾ, ਘਰੋਂ ਨਿਕਲਣ ਲੱਗੇ ਸੀ, ਵੀ ਜਦੋਂ ਤੂੰ ਯਾਦ ਕਰੇਂਗੀ ਮੈਂ ਹਾਜ਼ਰ ਹੋਵਾਂਗਾ। ਔਰ ਆਤਮਿਕ ਤੌਰ ਤੇ ਹਮੇਸ਼ਾ ਤੇਰੇ ਨੇੜੇ ਰਵਾਂਗਾ। ਤੇ ਇਸ ਕਰਕੇ ਤੁਹਾਨੂੰ ਤੇ ਪਤਾ ਹੀ ਹੋਣਾ, ਮਹਿਸੂਸ ਹੁੰਦਾ ਹੀ ਹੋਣਾ ਕਿ ਤੇਰੇ ਵੀਰ ਨੇ ਕਦੋਂ ਘਰ ਆਉਣਾ। ਤੇ ਹੁਣ ਸਾਡੀ ਹਾਲਤ ਤੇ ਉਹ ਹੋ ਗਈ ਹੈ ਜਿਵੇਂ ਕਿਸੇ ਮੱਛੀ ਨੂੰ ਪਾਣੀ ਚੋਂ ਬਾਹਰ ਕੱਢ ਦਈਏ ਤੇ ਉਹ ਪਾਣੀ ਬਿਨਾਂ ਤੜਫ ਤੜਫ ਕੇ ਮਰ ਜਾਂਦੀ ਹੈ। ਤੇਰੇ ਭਰਾ ਤੋਂ ਦਰਸ਼ਨਾਂ ਤੋਂ ਬਿਨਾਂ, ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਤੋਂ ਬਿਨਾਂ ਮੇਰੀ ਹਾਲਤ ਵੀ ਇੱਕ ਪਾਣੀ ਤੋਂ ਬਾਹਰ ਕੱਢੀ ਹੋਈ ਮੱਛੀ ਵਰਗੀ ਹੈ। ਮੈਨੂੰ ਹਮੇਸ਼ਾ ਇਹ ਡਰ ਸਤਾਉਂਦਾ ਰਹਿੰਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੇਰੀ ਮੌਤ ਆ ਜਾਏ। ਮੈਂ ਚਾਹੁੰਦਾ ਕਿ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਉਹਨਾਂ ਦੇ ਦਰਸ਼ਨ ਜ਼ਰੂਰ ਕਰ ਲਵਾਂ। ਤੇ ਬੇਬੇ ਨਾਨਕੀ ਨੇ ਉਸ ਵੇਲੇ ਆਖਿਆ ਸੀ, ਰਾਏ ਜੀ ਫਿਕਰ ਨਾ ਕਰੋ, ਆ ਜਿਹੜੇ ਅੰਬਾਂ ਦੇ ਬੂਟਿਆਂ ਦੇ ਉੱਤੇ ਕੋਇਲਾਂ ਗੀਤ ਗਾ ਰਹੀਆਂ ਨੇ ਨਾ, ਮਿੱਠੇ ਮਿੱਠੇ ਗੀਤ ਤੁਸੀਂ ਸੁਣ ਰਹੇ ਹੋ, ਇਸ ਗੱਲ ਦਾ ਸੁਨੇਹਾ ਨੇ ਕਿ ਮੇਰਾ ਭਰਾ ਨੇੜੇ ਹੀ ਹੈ ਔਰ ਬਹੁਤ ਜਲਦੀ ਆਏਗਾ। ਜਿਹੜੀ ਆ ਮਿੱਠੀ ਮਿੱਠੀ ਹਵਾ ਵਗ ਰਹੀ ਹੈ ਨਾ, ਇਸ ਗੱਲ ਦਾ ਸੁਨੇਹਾ ਦੇ ਰਹੀ ਹੈ ਕਿ ਤੁਹਾਡੇ ਮੁਰਸ਼ਿਦ ਨੇ ਬਹੁਤ ਜਲਦੀ ਇੱਥੇ ਚਰਨ ਪਾਉਣੇ ਨੇ। ਪੰਛੀਆਂ ਦੇ ਗੀਤ, ਵਗਦੀ ਹਵਾ ਔਰ ਇਹ ਸਾਰਾ ਕੁਝ ਆਲਾ ਦੁਆਲਾ, ਇਹ ਸਾਰੀ ਕੁਦਰਤ ਤੇ ਕਾਇਨਾਤ ਇਸ ਗੱਲ ਦਾ ਸੁਨੇਹਾ ਦੇ ਰਹੀ ਹੈ ਕਿ ਮੇਰਾ ਵੀਰ ਬਹੁਤ ਜਲਦੀ ਇਸ ਨਗਰ ਵਿੱਚ ਆਉਣ ਵਾਲਾ ਹੈ। ਬੇਬੇ ਨਾਨਕੀ ਜੀ ਆਪਣੇ ਪਿਤਾ ਜੀ ਨੂੰ, ਰਾਏ ਜੀ ਨੂੰ ਮਿਲ ਕੇ ਭਾਈ ਜੈ ਰਾਮ ਜੀ ਨਾਲ ਆਪਣੇ ਘਰ ਵਿੱਚ ਪਹੁੰਚੇ ਨੇ ਨਗਰ 'ਚ। ਜਦੋਂ ਘਰ 'ਚ ਪਹੁੰਚੇ ਨੇ ਨਾ, ਤੇ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਦੇ ਮਾਤਾ ਜੀ ਵਡੇਰੀ ਉਮਰ, ਮਾਤਾ ਤ੍ਰਿਪਤਾ ਜੀ, ਔਰ ਉਹਨਾਂ ਦੀ ਹਾਲਤ ਵੀ ਜਿਹੜੀ ਆ ਉਹ ਬੜੀ ਵੈਰਾਗਮਈ ਬਣੀ ਹੋਈ ਹੈ। ਕਿਉਂ? ਕਿਉਂਕਿ ਪੁੱਤਰ ਦੇ ਵਿਯੋਗ ਵਿੱਚ ਕਈ ਸਾਲ ਲੰਘ ਗਏ ਨੇ ਔਰ ਪਤਾ ਨਹੀਂ ਕਿ ਕਦੋਂ ਉਹ ਆਉਣਗੇ। ਉਮਰ ਵਡੇਰੀ ਹੈ, ਸਮੇਂ ਦਾ ਕੁਛ ਪਤਾ ਨਹੀਂ, ਔਰ ਅੰਦਰ ਇਹ ਡਰ ਬਣਿਆ ਰਹਿੰਦਾ ਹੈ ਕਿ ਇਹ ਨਾ ਹੋਵੇ ਕਿ ਪੁੱਤਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੌਤ ਆ ਜਾਏ। ਔਰ ਮਾਤਾ ਤ੍ਰਿਪਤਾ ਜੀ ਚਾਹੁੰਦੇ ਨੇ ਕਿ ਜਦੋਂ ਸਵਾਸ ਨਿਕਲਣ, ਜਦੋਂ ਅਖੀਰਲੇ ਸਾਹ ਨਿਕਲਣ ਤੇ ਮੇਰਾ ਪੁੱਤਰ ਮੇਰੇ ਕੋਲ ਹੋਵੇ। ਕਦੇ ਛੱਤ ਤੇ ਚੜ੍ਹ ਜਾਂਦੇ ਨੇ, ਰੋਜ਼ ਕਿੰਨਾ ਕਿੰਨਾ ਟਾਈਮ ਖੜੇ ਰਹਿੰਦੇ ਨੇ। ਜਿਹੜਾ ਰਾਹ ਰਾਏ ਭੋਏ ਦੀ ਤਲਵੰਡੀ ਵੱਲ ਆਉਂਦਾ ਹੈ, ਦੂਰੋਂ ਵੇਂਹਦੇ ਰਹਿੰਦੇ ਨੇ ਵੀ ਸ਼ਾਇਦ ਕਿਤੇ ਮੇਰਾ ਪੁੱਤਰ ਮੈਨੂੰ ਆਉਂਦਾ ਦਿਸ ਪਵੇ, ਕਿਉਂਕਿ ਉਹਨਾਂ ਟਾਈਮਾਂ 'ਚ ਸਾਧਨ ਤੇ ਹੁੰਦੇ ਨਹੀਂ ਸਨ ਵੀ ਪਹਿਲਾਂ ਹੀ ਕੋਈ ਫੋਨ ਕਰਦੇ ਜਾਂ ਕੋਈ ਹੋਰ ਕੋਈ ਚਿੱਠੀ ਪੱਤਰ ਆ ਜਾਏ ਵੀ ਕਦੋਂ ਉਹਨਾਂ ਨੇ ਆਉਣਾ। ਬਸ ਇਹ ਰੋਜ਼ ਦੀ ਉਡੀਕ ਹੁੰਦੀ ਸੀ, ਛੱਤ ਤੇ ਚੜ੍ਹ ਜਾਣਾ, ਸਵੇਰੇ ਚੜ੍ਹ ਜਾਣਾ, ਫਿਰ ਸ਼ਾਮੀ ਜਾ ਕੇ ਖੜ੍ਹ ਜਾਣਾ ਤੇ ਦੂਰੋਂ ਵੇਂਹਦੇ ਰਹਿਣਾ ਕਿ ਕਿਤੇ ਮੇਰਾ ਪੁੱਤਰ ਆਉਂਦਾ ਹੋਇਆ ਦਿਸ ਪਵੇ।
ਬੇਬੇ ਨਾਨਕੀ ਜੀ ਘਰ 'ਚ ਪਹੁੰਚੇ। ਮਾਤਾ ਤ੍ਰਿਪਤਾ ਜੀ ਬੜੇ ਪ੍ਰੇਮ ਦੇ ਵਿੱਚ, ਬੜੇ ਵੈਰਾਗ 'ਚ ਆਪਣੀ ਧੀ ਨੂੰ ਮਿਲੇ, ਗਲ ਲੱਗ ਕੇ ਮਿਲੇ ਔਰ ਬੜਾ ਵੈਰਾਗ ਵੀ ਕੀਤਾ। ਨੇਤਰਾਂ 'ਚੋਂ ਜਲ ਵਗ ਤੁਰਿਆ ਤੇ ਕਹਿਣ ਲੱਗੇ, ਧੀਏ, ਮੈਂ ਤੇ ਤੇਰੇ ਭਰਾ ਦੀ ਉਡੀਕ ਵਿੱਚ ਦਿਨ ਰਾਤ ਤੜਫਦੀ ਰਹਿੰਦੀ ਹਾਂ ਕਿ ਮੇਰਾ ਪੁੱਤਰ ਕਦੋਂ ਘਰ ਵਿੱਚ ਆਏਗਾ। ਔਰ ਬਿਠਾਇਆ ਆਪਣੀ ਪੁੱਤਰੀ ਨੂੰ, ਧੀ ਨੂੰ ਮੰਜੇ ਤੇ, ਔਰ ਅੰਦਰੋਂ ਇੱਕ ਜੋੜਾ ਚੁੱਕ ਲਿਆਏ, ਕੱਪੜਿਆਂ ਦਾ ਇੱਕ ਜੋੜਾ ਜਿਹੜਾ ਆਪਣੇ ਪੁੱਤਰ ਦੇ ਵਾਸਤੇ ਤਿਆਰ ਕੀਤਾ ਹੋਇਆ। ਸੋਚ ਇਹ ਹੈ ਵੀ ਉਹਨਾਂ ਦਾ ਜਿਹੜਾ ਪ੍ਰਕਾਸ਼ ਦਾ ਦਿਨ ਹੈ ਉਹ ਵੀ ਨੇੜੇ ਹੀ ਆ ਗਿਆ, ਕੁਝ ਦਿਨ ਬਾਅਦ ਹੀ ਹੈ, ਔਰ ਅੰਦਰੋਂ ਆਤਮਾ ਇਹ ਕਹਿੰਦੀ ਹੈ, ਰੂਹ ਕਹਿੰਦੀ ਹੈ ਕਿ ਉਸ ਦਿਨ ਮੇਰਾ ਪੁੱਤਰ ਇਸ ਘਰ ਵਿੱਚ ਜ਼ਰੂਰ ਆਏਗਾ ਤੇ ਜ਼ਰੂਰ ਆਉਣ, ਤਾਂ ਕਿ ਇਹ ਜਿਹੜਾ ਜੋੜਾ, ਇਹ ਕੱਪੜੇ ਜਿਹੜੇ ਉਹਨਾਂ ਲਈ ਤਿਆਰ ਕੀਤੇ ਹੋਏ ਨੇ, ਇਹ ਮੈਂ ਉਹਨਾਂ ਨੂੰ ਹੱਥੀਂ ਪਵਾਵਾਂ। ਤੇ ਬੇਬੇ ਨਾਨਕੀ ਜੀ ਹੌਸਲਾ ਦਿੰਦੇ ਨੇ ਵੀ ਫਿਕਰ ਨਾ ਕਰੋ, ਜ਼ਰੂਰ ਆਉਣਗੇ। ਸ਼ਾਮ ਪੈ ਗਈ, ਗੁਰੂ ਨਾਨਕ ਦੇਵ ਸਾਹਿਬ ਅੱਜ ਨਹੀਂ ਆਏ। ਰਾਏ ਜੀ ਨੌਕਰਾਂ ਦੇ ਕੋਲੋਂ ਮੰਜਾ ਚੁਕਵਾਇਆ, ਦਿਨ ਛਿਪ ਗਿਆ, ਵਾਪਸ ਆਪਣੇ ਮਹਿਲਾਂ ਦੇ ਵਿੱਚ ਆ ਗਏ। ਪਿਤਾ ਜੀ ਵੀ ਘਰ ਆ ਗਏ। ਅਗਲਾ ਦਿਨ ਫਿਰ ਹੋਇਆ, ਸਵੇਰ ਹੋਈ ਹੈ, ਰਾਏ ਜੀ ਨੇ ਫਿਰ ਆਪਣੇ ਨੌਕਰਾਂ ਕੋਲੋਂ ਮੰਜਾ ਚੁਕਵਾਇਆ, ਨੌਕਰ ਚਾਕਰ ਸਾਰੇ ਨਾਲ ਲਏ ਤੇ ਰਾਏ ਭੋਏ ਦੀ ਤਲਵੰਡੀ ਦਾ ਉਹ ਜਿਹੜਾ ਮੁੱਖ ਰਾਹ ਸੀਗਾ ਉਹਦੇ ਤੇ ਮੰਜਾ ਡਾਹ ਕੇ ਜਾ ਕੇ ਜਿਹੜਾ ਉਹ ਫਿਰ ਬਹਿ ਗਏ। ਤੇ ਫਿਰ ਜਿਹੜੀ ਉਡੀਕ ਹੈ ਉਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਕਰਨ ਲੱਗੇ। ਬੇਬੇ ਨਾਨਕੀ ਜੀ ਵੀ ਆ ਗਏ ਉੱਥੇ ਹੀ, ਮਹਿਤਾ ਕਲਿਆਣ ਦਾਸ ਜੀ ਆ ਗਏ, ਹੋਰ ਜਿਹੜੇ ਪ੍ਰੇਮੀ ਸਨ ਉਹ ਵੀ ਆ ਗਏ। ਅੱਜ ਦੋ ਗੁਰਸਿੱਖ ਆਏ ਨੇ, ਭਾਈ ਮਨਸੁਖ ਤੇ ਭਾਈ ਭਗੀਰਥ। ਇਹਨਾਂ ਦਾ ਵੀ ਗੁਰੂ ਨਾਨਕ ਦੇਵ ਸਾਹਿਬ ਨਾਲ ਬੜਾ ਪ੍ਰੇਮ ਸੀ, ਲਾਹੌਰ ਤੋਂ ਆਏ। ਇਹ ਵੀ ਆ ਕੇ ਮਿਲੇ ਔਰ ਹੈਰਾਨ ਹੋਏ ਵੀ ਸਾਰੇ ਜਣੇ ਰਾਹ 'ਚ ਕਾਹਤੋਂ ਬੈਠੇ ਨੇ। ਗੁਰੂ ਨਾਨਕ ਦੇਵ ਸਾਹਿਬ ਦਾ ਪਰਿਵਾਰ, ਰਾਏ ਬੁਲਾਰ ਜੀ ਵੀ ਰਸਤੇ 'ਚ ਬੈਠੇ ਨੇ, ਸਾਰੇ ਨੌਕਰ ਚਾਕਰ। ਤੇ ਉਹ ਜਦੋਂ ਆ ਕੇ ਮਿਲੇ ਤੇ ਉਹਨਾਂ ਨੇ ਪੁੱਛਿਆ ਵੀ ਸਾਰੇ ਰਾਹ 'ਚ ਕਿਉਂ ਬੈਠੇ ਹੋ? ਤੇ ਇਹਨਾਂ ਨੇ ਦੱਸਿਆ ਰਾਏ ਜੀ ਨੇ ਵੀ ਅਸੀਂ ਗੁਰੂ ਨਾਨਕ ਦੇਵ ਸਾਹਿਬ ਦੀ ਉਡੀਕ ਵਿੱਚ ਹਾਂ। ਤੇ ਬੇਬੇ ਨਾਨਕੀ ਜੀ ਨੇ ਪੁੱਛਿਆ ਭਗੀਰਥ ਜੀ ਨੂੰ, ਮਨਸੁਖ ਜੀ ਨੂੰ ਵੀ ਤੁਸੀਂ ਕਿਉਂ ਆਏ ਹੋ? ਤੇ ਉਹਨਾਂ ਨੇ ਆਖਿਆ, ਕਹਿਣ ਲੱਗੇ ਅਸੀਂ ਤੇ ਲਾਹੌਰ ਵਿੱਚ ਸਾਂ, ਪਰ ਪਤਾ ਨਹੀਂ ਕਈ ਦਿਨਾਂ ਤੋਂ ਨਾ ਬੜੀ ਖਿੱਚ ਜਿਹੀ ਪੈ ਰਹੀ ਸੀ, ਅੰਦਰੋਂ ਖਿੱਚ ਪੈਂਦੀ ਸੀ ਵੀ ਰਾਏ ਭੋਏ ਦੀ ਤਲਵੰਡੀ ਵੱਲ ਜਾਈਏ, ਸਾਡੇ ਗੁਰੂ ਨੇ ਆਉਣਾ ਹੈ, ਬੜੇ ਸਾਲ ਹੋ ਗਏ ਨੇ ਦਰਸ਼ਨ ਕੀਤਿਆਂ ਨੂੰ, ਤੇ ਇਸ ਕਰਕੇ ਉਹ ਅੰਦਰ ਦੀ ਖਿੱਚ ਸਾਨੂੰ ਇੱਥੇ ਖਿੱਚ ਲਿਆਈ ਹੈ। ਤੇ ਫਿਰ ਬੇਬੇ ਨਾਨਕੀ ਜੀ ਨੇ ਆਖਿਆ ਸੀ ਰਾਏ ਬੁਲਾਰ ਨੂੰ, ਰਾਏ ਜੀ, ਜੇ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰੇਮੀ ਆਪ ਹੀ ਖਿੱਚੇ, ਆਤਮਿਕ ਖਿੱਚ ਕਰਕੇ ਹੌਲੀ ਹੌਲੀ ਇਸ ਨਗਰ ਵੱਲ ਆ ਰਹੇ ਨੇ ਨਾ, ਇਹਦਾ ਮਤਲਬ ਵੀ ਮੇਰਾ ਭਰਾ ਗੁਰੂ ਨਾਨਕ ਦੇਵ ਸਾਹਿਬ ਬਹੁਤ ਜਲਦੀ ਇਸ ਨਗਰ ਦੇ ਵਿੱਚ ਜਿਹੜਾ ਉਹ ਆਉਣ ਵਾਲੇ ਨੇ।
ਅੱਜ ਫਿਰ ਸਾਰਾ ਦਿਨ ਲੰਘ ਗਿਆ। ਭਾਈ ਜੈ ਰਾਮ ਜੀ ਦੀ ਹਾਲਤ ਵੀ ਬੜੀ ਵੈਰਾਗਮਈ ਹੈ, ਕਿਉਂਕਿ ਆਪ ਜੀ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਬੜਾ ਪ੍ਰੇਮ ਕਰਦੇ ਸੀ, ਬੜਾ ਪਿਆਰ ਕਰਦੇ ਸੀ। ਹਾਲਾਂਕਿ ਉਹਨਾਂ ਦਾ ਰਿਸ਼ਤਾ ਇੱਕ ਜੀਜੇ ਤੇ ਸਾਲੇ ਵਾਲਾ ਸੀ। ਗੁਰੂ ਨਾਨਕ ਦੇਵ ਸਾਹਿਬ ਜੀ ਰਿਸ਼ਤੇ ਵਜੋਂ ਭਾਈ ਜੈ ਰਾਮ ਜੀ ਦੇ ਸਾਲਾ ਜੀ ਲੱਗਦੇ ਸਨ, ਪਰ ਉਹਨਾਂ ਨੇ ਕਦੇ ਇਹ ਰਿਸ਼ਤਾ ਨਹੀਂ ਸਮਝਿਆ। ਉਹਨਾਂ ਨੇ ਗੁਰੂ ਕਰਕੇ ਜਾਣਿਆ ਔਰ ਗੁਰੂ ਕਰਕੇ ਹੀ ਸਤਿਕਾਰ ਦਿੱਤਾ। ਅੱਜ ਫਿਰ ਸ਼ਾਮ ਪੈ ਗਈ, ਸਾਰੇ ਆਪੋ ਆਪਣੇ ਘਰਾਂ ਵੱਲ ਚਲੇ ਗਏ। ਭਾਈ ਮਨਸੁਖ, ਭਾਈ ਭਗੀਰਥ ਜਿਹੜੇ ਹਨ ਉਹ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵਿੱਚ ਆ ਗਏ। ਹੁਣ ਅਗਲਾ ਦਿਨ ਚੜ੍ਹਿਆ। ਜਿਹੜਾ ਅਗਲਾ ਦਿਨ ਚੜ੍ਹਿਆ ਨਾ, ਇਹ ਉਹ ਦਿਨ ਹੈ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਾ ਦਿਹਾੜਾ ਹੈ। ਸਵੇਰ ਹੋਈ ਹੈ, ਬੇਬੇ ਨਾਨਕੀ ਜੀ ਵੀ ਅੰਮ੍ਰਿਤ ਵੇਲੇ ਉੱਠੇ ਨੇ। ਅੱਜ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਬਈ ਅੱਜ ਮੇਰੇ ਭਰਾ ਜੀ ਜ਼ਰੂਰ ਆਉਣਗੇ। ਸਵੇਰੇ ਹੀ ਸਾਰੇ ਜਣੇ ਬਾਹਰ ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਘਰ ਸੀ, ਔਰ ਬਾਹਰ ਨਿਕਲਦੇ ਹੀ ਇੱਕ ਖੂਹੀ ਸੀ, ਉਸ ਥੜੇ ਤੇ ਬਹਿ ਕੇ ਭਾਈ ਮਰਦਾਨਾ ਜੀ ਦੇ ਸੁਪੁੱਤਰ ਸਾਹਿਬ ਆ ਗਏ, ਰਾਏ ਬੁਲਾਰ ਜੀ, ਹੋਰ ਸਾਰਾ ਪਰਿਵਾਰ, ਤੇ ਇੱਥੇ ਕੀਰਤਨ ਹੋਣਾ ਸ਼ੁਰੂ ਹੋ ਗਿਆ। ਬੜੇ ਵੈਰਾਗਮਈ ਸ਼ਬਦ ਗਾਇਨ ਕੀਤੇ ਗਏ। ਸ਼ਾਮ ਪੈ ਗਈ। ਅੱਜ ਮਾਂ ਦੀ ਹਾਲਤ ਵੀ ਬੜੀ ਤਰਸਯੋਗ ਹੈ, ਬੜੇ ਵੈਰਾਗ ਵਿੱਚ ਨੇ। ਜੋੜਾ ਉਹਨਾਂ ਨੇ ਕੋਲ ਰੱਖਿਆ ਹੋਇਆ, ਝੋਲੀ 'ਚ ਬੈਠੇ ਨੇ, ਅੱਖਾਂ 'ਚੋਂ ਅੱਥਰੂ ਵਹਾਉਂਦੇ ਨੇ ਬਈ ਅੱਜ ਤੇ ਮੇਰੇ ਪੁੱਤਰ ਨੂੰ ਜ਼ਰੂਰ ਆਉਣਾ ਚਾਹੀਦਾ। ਬੜੇ ਸਾਲ ਹੋ ਗਏ ਨੇ ਮਿਲਿਆਂ ਨੂੰ, ਗੱਲਾਂ ਕੀਤਿਆਂ ਨੂੰ, ਉਮਰ ਵਡੇਰੀ ਹੋ ਗਈ ਹੈ, ਸਮੇਂ ਦਾ ਕੁਝ ਪਤਾ ਨਹੀਂ। ਕਿਸੇ ਨੇ ਆ ਕੇ ਫਿਰ ਸੁਨੇਹਾ ਦਿੱਤਾ ਵੀ ਜਿਹਦੀ ਵੇਟ ਕਰ ਰਹੇ ਹੋ ਨਾ, ਜਿਹਦੇ ਲਈ ਰੋਜ਼ ਰਾਹ 'ਚ ਜਾ ਕੇ ਬਹਿ ਜਾਂਦੇ ਹੋ ਮੰਜਾ ਡਾਹ ਕੇ, ਜਿਹਦੀਆਂ ਰੋਜ਼ ਗੱਲਾਂ ਕਰਦੇ ਹੋ, ਜਿਹਨੂੰ ਰੋਜ਼ ਯਾਦ ਕਰਦੇ ਹੋ, ਉਹ ਆ ਚੁੱਕੇ ਹਨ। ਗੁਰੂ ਨਾਨਕ ਦੇਵ ਸਾਹਿਬ ਜੀ ਆਪਣੇ ਪ੍ਰਕਾਸ਼ ਵਾਲੇ ਦਿਨ ਰਾਏ ਭੋਏ ਦੀ ਤਲਵੰਡੀ 'ਚ ਪਹੁੰਚੇ। ਜਿਹੜੀ ਘਰ ਦੀ ਡਿਉਢੀ ਸੀ ਉਹਦੇ ਵਿੱਚ ਖੜੇ ਨੇ, ਨਾਲ ਭਾਈ ਮਰਦਾਨਾ ਜੀ, ਹੋਰ ਜਿਹੜੇ ਸਾਥੀ ਸਨ। ਬੇਬੇ ਨਾਨਕੀ ਜੀ ਸਭ ਤੋਂ ਪਹਿਲਾਂ ਮਿਲੇ। ਮਾਤਾ ਤ੍ਰਿਪਤਾ ਜੀ ਮੰਜੇ ਤੇ ਬੇਸੁੱਧ ਪਏ ਨੇ, ਕਿਉਂਕਿ ਸ਼ਾਮ ਪੈ ਗਈ ਸੀ। ਅੱਜ ਬੜਾ ਭਰੋਸਾ ਸੀ ਵੀ ਮੇਰੇ ਪੁੱਤਰ ਜੀ ਨੇ ਆਉਣਾ। ਕੋਲ ਉਹ ਜੋੜਾ ਪਿਆ ਜਿਹੜਾ ਕੱਪੜਿਆਂ ਦਾ, ਵਸਤਰਾਂ ਦਾ ਤਿਆਰ ਕਰਵਾਇਆ ਹੋਇਆ ਸੀ। ਗੁਰੂ ਨਾਨਕ ਦੇਵ ਸਾਹਿਬ ਨੇੜੇ ਪਹੁੰਚੇ, ਮਾਤਾ ਜੀ ਨੂੰ ਜਾ ਕੇ ਆਵਾਜ਼ ਮਾਰੀ ਕਿ ਮਾਂ, ਜਿਹਨੂੰ ਰੋਜ਼ ਯਾਦ ਕਰਦੀ ਰਹਿੰਦੀ ਐ, ਜਿਹਦੇ ਲਈ ਰੋਜ਼ ਛੱਤ ਤੇ ਕਈ ਕਈ ਘੰਟੇ ਖੜ੍ਹ ਕੇ ਦੂਰੋਂ ਰਾਹ ਵੇਖਦੀ ਰਹਿੰਦੀ ਐ, ਅੱਖਾਂ ਖੋਲ, ਮੈਂ ਤੇਰੇ ਕੋਲ ਖੜ੍ਹਾ। ਮਾਤਾ ਤ੍ਰਿਪਤਾ ਜੀ ਜਦੋਂ ਉਹਨਾਂ ਨੇ ਨੇਤਰ ਖੋਲ੍ਹੇ ਤੇ ਵੇਖਿਆ ਪੁੱਤਰ ਖੜ੍ਹਾ ਹੈ, ਗਲਵੱਕੜੀ 'ਚ ਲੈ ਲਿਆ। ਬੜੇ ਸਾਲਾਂ ਬਾਅਦ ਉਹ ਆਪਣੇ ਪੁੱਤਰ ਨੂੰ ਮਿਲੇ। ਇਸੇ ਤਰ੍ਹਾਂ ਹੀ ਪਿਤਾ ਜੀ ਮਿਲੇ, ਭੈਣ ਜੀ ਮਿਲੇ।
ਔਰ ਕਿਸੇ ਨੇ ਜਾ ਕੇ ਰਾਏ ਬੁਲਾਰ ਨੂੰ ਵੀ ਖਬਰ ਦਿੱਤੀ ਵੀ ਰਾਏ ਜੀ, ਜਿਹਨੂੰ ਤੁਸੀਂ ਆਪਣਾ ਗੁਰੂ ਮੰਨਦੇ ਹੋ ਨਾ, ਮੁਰਸ਼ਦ ਮੰਨਦੇ ਹੋ, ਉਹ ਆ ਚੁੱਕੇ ਹਨ। ਰਾਏ ਬੁਲਾਰ ਵਡੇਰੀ ਉਮਰ, ਕੋਈ 85-90 ਸਾਲ ਦੀ ਉਹਨਾਂ ਦੀ ਉਮਰ, ਨਾਲ ਸਾਰੇ ਨੌਕਰ ਚਾਕਰ, ਹੱਥ ਵਿੱਚ ਇੱਕ ਖੂੰਡਾ ਫੜਿਆ। ਬੜੀ ਮੁਸ਼ਕਲ ਨਾਲ ਤੁਰਦਿਆਂ ਹੋਇਆਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵੱਲ ਪਹੁੰਚੇ ਨੇ। ਡਿਉਢੀ 'ਚ ਖੜ੍ਹੇ ਨੇ। ਗੁਰੂ ਨਾਨਕ ਦੇਵ ਸਾਹਿਬ ਨੇ ਦੂਰੋਂ ਹੀ ਵੇਖ ਲਿਆ ਕਿ ਰਾਏ ਬੁਲਾਰ ਜੀ ਆਏ ਨੇ। ਨੇੜੇ ਪਹੁੰਚੇ। ਰਾਏ ਜੀ ਨੇ ਅੱਗੇ ਵਧ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ 'ਚ ਨਮਸਕਾਰ ਕਰਨੀ ਚਾਹੀ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਮੋਢਿਆਂ ਤੋਂ ਫੜ ਲਿਆ। ਕਹਿਣ ਲੱਗੇ, ਰਾਏ ਜੀ, ਕੀ ਕਰਦੇ ਹੋ? ਤੁਹਾਡੀ ਉਮਰ ਬੜੀ ਵਡੇਰੀ ਹੈ। ਗਲਵੱਕੜੀ 'ਚ ਲੈ ਲਿਆ ਔਰ ਬੜਾ ਪਿਆਰ ਤੇ ਸਤਿਕਾਰ ਦਿੱਤਾ। ਰਾਏ ਬੁਲਾਰ ਜੀ ਗਲਵੱਕੜੀ 'ਚ ਲੈ ਕੇ ਗੁਰੂ ਨਾਨਕ ਦੇਵ ਸਾਹਿਬ ਨੂੰ ਮਹਿਸੂਸ ਕਰਦੇ ਨੇ ਤੇ ਕਹਿੰਦੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ, ਗੁਰੂ ਸਾਹਿਬ ਜੀ, ਤੁਸੀਂ ਮੇਰੀ ਆਖਰੀ ਇੱਛਾ ਪੂਰੀ ਕੀਤੀ ਹੈ। ਮੈਨੂੰ ਤੇ ਦਿਨ ਰਾਤ ਇਹੀ ਡਰ ਸਤਾਉਂਦਾ ਰਹਿੰਦਾ ਸੀ ਵੀ ਕਿਤੇ ਇਹ ਨਾ ਹੋਵੇ ਤੁਹਾਡੇ ਦਰਸ਼ਨਾਂ ਤੋਂ ਪਹਿਲਾਂ ਪਹਿਲਾਂ ਮੌਤ ਆ ਜਾਏ, ਔਰ ਮੈਂ ਚਾਹੁੰਦਾ ਸੀ ਕਿ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਤੁਹਾਨੂੰ ਜ਼ਰੂਰ ਮਿਲ ਲਵਾਂ, ਤੁਹਾਡੇ ਦਰਸ਼ਨ ਕਰ ਲਵਾਂ, ਤੁਹਾਡੇ ਨਾਲ ਕੁਝ ਗੱਲਾਂ ਕਰ ਲਵਾਂ। ਔਰ ਤੁਸੀਂ ਮੇਰੀ ਅੰਦਰ ਦੀ ਪੁਕਾਰ ਸੁਣੀ ਹੈ, ਅੰਦਰ ਦੀ ਅਰਦਾਸ ਸੁਣੀ ਹੈ ਤੇ ਤੁਸੀਂ ਆ ਕੇ ਬਖਸ਼ਿਸ਼ ਕੀਤੀ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰਾਏ ਬੁਲਾਰ ਨੂੰ ਬੜਾ ਪਿਆਰ ਤੇ ਸਤਿਕਾਰ ਦਿੱਤਾ। ਹੋਰ ਜਿਹੜੇ ਗੁਰਸਿੱਖ ਸਨ, ਭਾਈ ਭਗੀਰਥ ਵਰਗੇ, ਭਾਈ ਮਨਸੁਖ ਵਰਗੇ, ਉਹਨਾਂ ਨੇ ਵੀ ਬੜਾ ਪਿਆਰ ਸਤਿਕਾਰ ਦਿੱਤਾ।